ਜ਼ਿਲ੍ਹਾ ਸੰਗਰੂਰ ਦੇ ਕਈ ਪਿੰਡਾਂ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਇੱਕੀ ਮੌਤਾਂ ਹੋ ਗਈਆਂ ਸਨ, ਜਿਸ ਤੋਂ ਬਾਅਦ ਪੀੜਤ ਪਰਿਵਾਰ ਅਤੇ ਵੱਖ-ਵੱਖ ਪਾਰਟੀਆਂ ਦੇ ਆਗੂ ਪੀੜਤਾਂ ਲਈ ਮੁਆਵਜ਼ੇ ਦੀ ਮੰਗ ਕਰ ਰਹੇ ਸਨ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪੀੜਤਾਂ ਨੂੰ ਵੀਹ ਲੱਖ ਰੁਪਏ ਮੁਆਵਜ਼ਾ ਦਿਵਾਉਣ ਦੀ ਮੰਗ ਨੂੰ ਲੈ ਕੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਕਿਹਾ ਕਿ ਉਹ ਸਰਕਾਰ ਤੋਂ ਮੰਗ ਕਰਦੇ ਹਨ ਕਿ ਇਸ ਸ਼ਰਾਬ ਨਾਲ ਮਰੇ ਲੋਕਾਂ ਦੇ ਪਰਿਵਾਰਾਂ ਨੂੰ ਵੀਹ ਵੀਹ ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਕਿਹਾ ਕਿ ਸਰਕਾਰ ਸਿਰਫ ਵਾਅਦਾ ਕਰਕੇ ਗਈ ਹੈ, ਪਰ ਹਜੇ ਤੱਕ ਕਿਸੇ ਵੀ ਪਰਿਵਾਰ ਨੂੰ ਉਚਿਤ ਮੁਆਵਜ਼ਾ ਨਹੀਂ ਮਿਲਿਆ, ਪਰ ਉਹਨਾਂ ਦੀ ਮੰਗ ਵੀਹ ਲੱਖ ਰੁਪਏ ਮੁਆਵਜ਼ੇ ਦੀ ਹੈ, ਜਿਸ ਕਾਰਨ ਉਹ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਦੇ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਨ ਅਤੇ ਮੁਆਵਜ਼ੇ ਦੀ ਮੰਗ ਕਰ ਰਹੇ ਹਨ।
ਪਹਿਲੇ ਤਾਂ ਬਹੁਤ ਵੱਡੀ ਮੰਦਭਾਗੀ ਘਟਨਾ ਸੀ, ਜਿਹਦੇ ਸਰਕਾਰ ਦੀ ਬਿਲਕੁਲ ਬਿਲਕੁਲ ਨਿਫਲ ਰਹੀ ਹੈ, ਜਿਹਦੀ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਅੱਜ ਉਂਗਲਾਂ ਉੱਠ ਰਹੀਆਂ ਨੇ। ਜਿਹੜੀ ਸਰਕਾਰ ਕਹਿੰਦੀ ਨਸ਼ਾ ਇੱਕ ਮਹੀਨੇ ਸਾਰੇ ਪੰਜਾਬ 'ਚੋਂ ਬੰਦ ਕਰ ਦੇਗਾ, ਅੱਜ ਨਜਾਇਜ਼ ਨਸ਼ਾ ਇੰਨਾ ਚੱਲ ਰਿਹਾ ਪੰਜਾਬ ਦੇ ਵਿੱਚ, ਜਿਹਦਾ ਦੁਰਉਪਯੋਗ ਇਹਨਾਂ ਗਰੀਬ ਪਰਿਵਾਰਾਂ ਨੂੰ ਭੁਗਤਣਾ ਪੈ ਰਿਹਾ। ਤੇ ਇਸ ਲਈ ਇਹ ਅਸੀਂ ਇਸੇ ਗੱਲ ਦੀ ਮੰਗ ਕਰਦੇ ਹਾਂ ਕਿ ਸਰਕਾਰ ਪਹਿਲਾਂ ਉਹਨਾਂ ਪਰਿਵਾਰਾਂ ਦੀ ਯੋਗ ਮਦਦ ਕਰੇ ਅਤੇ ਫਿਰ ਇਹਦਾ ਪ੍ਰਬੰਧ ਕਰੇ, ਨਹੀਂ ਗੱਡੀ ਛੱਡੇ। ਕਿਉਂਕਿ ਪੰਜਾਬ ਦੇ ਜਿਸ ਤਰ੍ਹਾਂ ਦੇ ਹਾਲਾਤ, ਜਿਹੜੀਆਂ ਗੱਲਾਂ ਕਰਕੇ ਆਏ ਸੀ, ਉਹਨਾਂ ਚੋਂ ਇੱਕ ਵੀ ਗੱਲ ਇਹਨਾਂ ਅੱਜ ਤੱਕ ਪੂਰੀ ਨਹੀਂ ਕੀਤੀ। ਕਹਿੰਦੇ ਸੀ ਇੱਕ ਮਹੀਨੇ ਨਸ਼ਾ ਬੰਦ ਹੋ ਜਾਊਗਾ, ਨਸ਼ਾ ਬੰਦ ਨਹੀਂ ਹੋਇਆ, ਨਸ਼ਾ ਵੱਧ ਗਿਆ। ਇਹ ਰੇਤਾ ਸਸਤਾ ਮਿਲੂਗਾ, ਨਾ ਰੇਤਾ ਸਸਤਾ ਮਿਲਦਾ ਤੇ ਨਾ ਜਿਹੜੀ ਕੋਈ ਹੋਰ ਗੱਲਾਂ ਮੁਲਾਜ਼ਮਾਂ ਨੂੰ ਕਹੀਆਂ, ਨਾ ਉਹਨਾਂ ਨੂੰ ਮਿਲੀਆਂ। ਉਹਨਾਂ ਲਾਰਾ ਦੇ ਕੇ ਦੇ ਕੇ ਕਿ ਦੋ ਲੱਖ ਰੁਪਇਆ ਤੁਹਾਨੂੰ ਦਿੱਤਾ, ਦੋ ਲੱਖ ਰੁਪਇਆ ਉਹਨਾਂ ਕੋਲ ਆਇਆ ਨਹੀਂ। ਉਹਨਾਂ ਨੂੰ ਕਹਿੰਦਾ ਦੋ ਲੱਖ ਰੁਪਇਆ ਹੁਣ ਦਿੰਦਾ, ਬਾਕੀ ਅੱਠ ਲੱਖ ਅਸੀਂ ਫੇਰ ਤੁਹਾਨੂੰ ਦੇਵਾਂਗੇ। ਤੇ ਉਸ ਲਈ ਉਹਨਾਂ ਨੇ ਸੰਸਕਾਰ ਕਰਾ ਕੇ ਆਪਣਾ ਖਹਿੜਾ ਛੁਡਾ ਕੇ ਭੱਜ ਗਿਆ। ਹੋਰ ਕੋਈ ਗੱਲ ਨਹੀਂ, ਇਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਹੈਗੀ। ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਕੀਤਾ ਹੋਇਆ ਮੁਆਵਜ਼ਾ ਜਿਹੜਾ ਵੀਹ ਵੀਹ ਲੱਖ ਰੁਪਇਆ ਘੱਟੋ ਘੱਟ ਦੇਣਾ ਚਾਹੀਦਾ। ਮੈਂ ਤਾਂ ਵੈਸੇ ਇਸ ਗੱਲ ਦੇ ਹੱਕਦਾਰ ਹਾਂ ਕਿ ਇਹਨਾਂ ਪਰਿਵਾਰਾਂ ਦੀ, ਉਹਨਾਂ ਦੇ ਬੱਚਿਆਂ ਦੀ ਪੂਰੀ ਪੈਨਸ਼ਨ ਲੱਗਣੀ ਚਾਹੀਦੀ ਹੈ। ਵੀਹ ਵੀਹ ਹਜ਼ਾਰ ਰੁਪਇਆ ਹਰੇਕ ਵਿਧਵਾ ਨੂੰ ਪੈਨਸ਼ਨ ਮਿਲੇ ਅਤੇ ਪੰਜ ਪੰਜ ਹਜ਼ਾਰ ਰੁਪਇਆ ਉਹਨਾਂ ਦੇ ਬੱਚਿਆਂ ਦੀ ਪੈਨਸ਼ਨ ਹੋਵੇ, ਤਾਂ ਕਿ ਉਹ ਆਪਣੇ ਜੀਵਨ ਦੇ ਵਿੱਚ ਚੰਗੀ ਉੱਚਾ ਪੱਧਰ ਕਰਕੇ ਆਪਣੇ ਚੰਗੇ ਯੋਗ ਕੰਮਾਂ ਤੇ ਲੱਗ ਸਕਣ।
ਸੁਖਬੀਰ ਸਿੰਘ ਬਾਦਲ ਜੀ ਪਿਛਲੇ ਦਿਨੀ ਆਏ ਸੀ ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ। ਉਹਨਾਂ ਨੇ ਪਾਰਟੀ ਨੂੰ ਇਸ ਧਰਨੇ ਨੂੰ ਲਾਉਣ ਬਾਰੇ ਹਦਾਇਤ ਕੀਤੀ ਸੀ ਤੇ ਸਾਡਾ ਮਕਸਦ ਇੱਕੋ ਹੀ ਹੈ ਵੀ ਜਿਹੜੇ ਇਹ ਚੌਵੀ ਪਰਿਵਾਰ ਜਿਨ੍ਹਾਂ ਦੇ ਜੀ ਜਿਹੜੇ ਮਾਰੇ ਗਏ ਨੇ, ਉਹਨਾਂ ਨੂੰ ਨਿਆਂ ਦਿਵਾਉਣਾ ਹੈ ਜੀ, ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਮਿਲਣ। ਸਰਕਾਰ ਇਹਦੇ ਤਿੰਨ ਚੀਜ਼ਾਂ ਨੇ, ਇੱਕ ਤਾਂ ਜਿਹੜੇ ਦੋਸ਼ੀ ਨੇ ਅਫਸਰਾਂ ਤੋਂ ਲੈ ਕੇ ਹੋਰ ਸਾਰੇ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਘੱਟੋ ਘੱਟ ਵੀਹ ਵੀਹ ਲੱਖ ਰੁਪਏ ਦਾ ਸਾਰੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਤੇ ਤੀਜਾ ਇੱਕ ਇੱਕ ਨੌਕਰੀ ਮਿਲਣੀ ਚਾਹੀਦੀ ਹੈ। ਕਿਉਂਕਿ ਇਹ ਜਿਹੜੇ ਲੋਕ ਨੇ ਤੁਸੀਂ ਦੇਖੋਗੇ ਇਹਨਾਂ ਚੋਂ ਇੱਕ ਕੋਲੇ ਵੀ ਰੁਪਈਏ ਦੀ ਸੰਪਤੀ ਵੀ ਨਹੀਂ, ਸਾਰੇ ਦਿਹਾੜੀਦਾਰ ਪਰਿਵਾਰ ਨੇ।
ਉਹਨਾਂ ਦੇ ਜਿਹੜੇ ਸਾਰੇ ਜੀ ਸੀ, ਉਹ ਇਹਨਾਂ ਜਿਹੜੇ ਕਮਾਉਣ ਵਾਲੇ ਲੋਕ ਨੇ, ਜਿਹੜੇ ਇਹ ਵਿਚਾਰੇ ਜਿਨ੍ਹਾਂ ਦੀ ਮੌਤ ਹੋਈ ਹੈ ਨੌਜਵਾਨਾਂ ਦੀ, ਉਹ ਸਾਰੇ ਉਹਨਾਂ ਤੇ ਨਿਰਭਰ ਸੀ। ਸੋ ਇਹ ਤਕਰੀਬਨ ਸਾਰੇ ਅਨਾਥ ਹੋਣ ਵਾਲਾ ਕੰਮ ਹੋ ਗਿਆ। ਸੋ ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਸਾਰਿਆਂ ਨੂੰ ਮੁਆਵਜ਼ਾ ਦੇਵੇ ਤੇ ਦੂਜਾ ਸਰਕਾਰ ਨੇ ਹੋਰ ਵੀ ਫਰਕ ਪਾਤਾ ਵੀ ਜਿਨ੍ਹਾਂ ਦੇ ਪੋਸਟਮਾਰਟਮ ਨਹੀਂ ਹੋਏ, ਉਹਨਾਂ ਨੂੰ ਅੱਜ ਤੱਕ ਇੱਕ ਰੁਪਈਆ ਵੀ ਨਹੀਂ ਮਿਲਿਆ। ਉਹ ਜਾਣ ਕੇ ਇਹਨਾਂ ਨੇ ਪੋਸਟਮਾਰਟਮ ਕਿਉਂ ਨਹੀਂ ਹੋਏ ਕਿ ਪ੍ਰਸ਼ਾਸਨ ਨੇ ਜ਼ਬਰਦਸਤੀ ਧੱਕੇ ਦੇ ਨਾਲ ਉਹਨਾਂ ਨੂੰ ਜਲਦੀ ਕਰਕੇ ਉਹਨਾਂ ਦੇ ਸੰਸਕਾਰ ਕਰਵਾਤੇ। ਉਹ ਵਿਚਾਰੇ ਗਰੀਬ ਸੀ, ਉਹਨਾਂ ਨੂੰ ਪਤਾ ਨਹੀਂ ਸੀ ਤੇ ਅੱਜ ਉਹ ਜਿਹੜੇ ਨੇ ਮੁਆਵਜ਼ੇ ਤੋਂ ਵਾਂਝੇ ਹੋ ਗਏ। ਸੋ ਸਾਰਿਆਂ ਨੂੰ ਹੀ ਬਰਾਬਰ ਦਾ ਮੁਆਵਜ਼ਾ ਮਿਲੇ ਤੇ ਘੱਟੋ ਘੱਟ ਵੀਹ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਵੇ ਉਹਨਾਂ ਨੂੰ। ਮੈਨੂੰ ਲੱਗਦਾ ਉਹਨਾਂ ਨੇ ਉਹਨਾਂ ਦੀ ਇਸ ਮੌਤ ਨੂੰ ਮੰਨਿਆ ਹੀ ਨਹੀਂ ਸ਼ਰਾਬ ਦੇ ਕਰਕੇ। ਮੁਆਵਜ਼ਾ ਤਾਂ ਦੇਣਗੇ ਉਹ, ਮਤਲਬ ਸਾਰੀ ਸ਼ਰਾਰਤ ਹੈ ਸਰਕਾਰ ਦੀ। ਮੈਂ ਕਹਿਣਾ ਉਹਨਾਂ ਤਾਂ ਇਨਸਾਨੀਅਤ ਹੀ ਖਤਮ ਹੋ ਗਈ। ਸਰਕਾਰ ਆਪਦੀ ਫੇਲਿਅਰ ਉਹਨਾਂ ਗਰੀਬਾਂ ਦੇ ਉੱਤੇ ਮੜ ਰਹੀ ਹੈ ਜਿਹੜੇ ਮਾਰੇ ਗਏ। ਦੋ ਨੰਬਰੀ ਸ਼ਰਾਬ ਤਾਂ ਇਹਨਾਂ ਦੇ ਰਾਜ 'ਚ ਵਿਕ ਰਹੀ ਹੈ ਤੇ ਦੋਸ਼ ਦੇ ਰਹੇ ਨੇ ਉਹਨਾਂ ਨੂੰ ਗਰੀਬਾਂ ਨੂੰ ਵਿਚਾਰਿਆਂ ਨੂੰ। ਜੇ ਸ਼ਰਾਬ ਨਾ ਦੋ ਨੰਬਰ ਦੀ ਵਿਕਦੀ ਹੁੰਦੀ, ਕਿਉਂ ਖਰੀਦਦੇ ਉਹ? ਉਹ ਆਪ ਹੀ ਟਿਕ ਗਏ, ਜੇ ਉਹਨੇ ਪੀਣੀ ਹੁੰਦੀ ਜਾ ਕੇ ਠੇਕੇ ਤੋਂ ਲੈਂਦੇ। ਉਹ ਤਾਂ ਤਾਂ ਖਰੀਦੀ ਨਾ, ਦੋ ਨੰਬਰ ਦੀ ਵਿਕ ਰਹੀ ਸੀ। ਕੌਣ ਕਿਹਦੇ ਰਾਜ 'ਚ ਵਿਕ ਰਹੀ ਹੈ? ਇਹਨਾਂ ਦੇ ਰਾਜ 'ਚ ਵਿਕ ਰਹੀ ਹੈ। ਦੋਸ਼ੀ ਕੌਣ ਹੈ ਫਿਰ? ਸੋ ਬੜੀ ਸ਼ਰਮ ਸ਼ਰਮਿੰਦਾ ਕਰਨ ਵਾਲਾ ਬਿਆਨ ਦਿੱਤਾ ਅਮਨ ਅਰੋੜਾ ਜੀ ਨੇ ਜਿਹੜਾ ਦਿੱਤਾ ਹੈਗਾ। ਮੇਰਾ ਕੁਛ ਪੰਜ ਸਾਲ ਪਹਿਲਾਂ ਦੇ ਬਿਆਨ ਕੱਢ ਲਓ, ਮੈਂ ਕਿਹਾ ਸੀ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਪਾਣੀ ਦਾ ਬੁਲਬੁਲਾ ਹੁੰਦਾ ਨਾ ਜਿਵੇਂ, ਉਹਦੇ ਵਰਗੀ ਹੈ। ਇਹਨੇ ਛੇਤੀ ਇਹ ਕੁਛ ਮਿੰਟਾਂ ਦਾ ਹੁੰਦਾ ਉਹ, ਉਹੀ ਕੰਮ ਇਹਨਾਂ ਦਾ ਸਕਿੰਟਾਂ ਦੀ ਕਹਿ ਲਓ। ਤੇ ਤੁਸੀਂ ਦੇਖੋ ਇਹਨਾਂ ਦਾ ਕੋਈ ਪੈਰ ਤਾਂ ਹੈ ਨਹੀਂ, ਬਸ ਹੁਣ ਖਿੰਡਦੇ ਜਾ ਰਹੇ ਆ। ਤੁਸੀਂ ਦੇਖੋ ਚੋਣਾਂ ਤੋਂ ਬਾਅਦ ਮੈਨੂੰ ਲੱਗਦਾ ਐਮਐਲਏ ਵੀ ਇਹਨਾਂ ਦੇ ਸਾਰੇ ਭੱਜ ਜਾਣੇ ਆ, ਸਰਕਾਰ ਇਹਨਾਂ ਦੀ ਜਾਂਦੀ ਚ ਰਹੂਗੀ। ਕੇਜਰੀਵਾਲ ਦਾ ਜਿਹੜਾ ਅੰਦਰ ਹੈ, ਸੋ ਸਰਕਾਰ ਦੇ ਬੜੇ ਦਿਨ ਬੜੇ ਸੀਮਿਤ ਰਹਿ ਗਏ ਇਹਨਾਂ ਦੀ। ਤਾਂ ਮੈਨੂੰ ਤਾਂ ਕੋਈ ਸਮਝ ਨਹੀਂ ਆ ਰਹੀ ਵੀ ਹੋ ਕੀ ਰਿਹਾ ਪੰਜਾਬ ਦੀ ਸਿਆਸਤ 'ਚ। ਇਹ ਤਾਂ ਕਿਹੜਾ ਕਿਹੜੀ ਪਾਰਟੀ 'ਚ ਛੱਡ ਕੇ ਕਿਹੜੀ ਪਾਰਟੀ ਚਲੇ ਜਾਂਦਾ ਹੈ, ਇਹ ਸਮਝ ਤੋਂ ਬਾਹਰ ਹੈ। ਪਰ ਬਿੱਟੂ ਜੀ ਤੇ ਹੋਰ ਜਿਹੜੇ ਐਸੇ ਲੀਡਰ ਨੇ, ਇਹਨਾਂ ਤੋਂ ਆਸ ਤਾਂ ਹੈ ਨਹੀਂ ਸੀਗੀ, ਇਹਨਾਂ ਨੇ ਕੀਤਾ। ਹੁਣ ਇਹ ਤਾਂ ਇਹਨਾਂ ਦੀ ਪਾਰਟੀ ਕਾਂਗਰਸ ਇਹਦਾ ਕੋਈ ਕਹਿ ਸਕਦੀ ਇਹਦੇ ਬਾਰੇ, ਅਸੀਂ ਕਿਉਂ ਕਹੀਏ? ਮੈਨੂੰ ਤਾਂ ਨਹੀਂ ਲੱਗਦੀ ਕੋਈ ਗੁੰਜਾਇਸ਼, ਕੋਈ ਗੈਸ ਅੱਜ ਦੇ ਹਾਲਾਤ ਤਾਂ ਇੱਕ ਪੈਸਾ ਵੀ ਨਹੀਂ ਲੱਗਦਾ।